ਜਿਹੜੇ ਜੈਨ ਜ਼ੀ ਇਨਫਲੂਐਂਸਰਸ ਹੈਗੇ ਨੇ, ਹੁਣ ਹੁੰਦਾ ਕੀ ਹੈ ਕਿ ਇਹਨਾਂ ਦੀ ਮੈਂਟੈਲਿਟੀ ਇਹ ਹੈ ਕਿ ਆਪਾਂ ਜਿਹੜਾ ਵੀ ਸਾਡਾ ਸਰੋਤਾ ਸਾਨੂੰ ਦੇਖ ਰਿਹਾ ਹੈ, ਜਿਹੜਾ ਵੀ ਫੋਲੋਅਰ ਸਾਨੂੰ ਦੇਖ ਰਿਹਾ ਆ, ਆਪਾਂ ਉਹਦੀ ਦਰਦ ਵਾਲੀ ਚੀਜ਼ ਨੂੰ ਫੜ ਕੇ ਉਹਨੂੰ ਸੋਲੂਸ਼ਨ ਦੇਣਾ ਹੈ। ਕਿਉਂਕਿ ਜੇ ਤੁਸੀਂ Gym ਦੇ ਵਿੱਚ ਐਂਟਰ ਕਰਦੇ ਹੋ, ਤਿੰਨ ਚਾਰ ਚੀਜ਼ਾਂ ਦੇ ਨਾਲ ਤੁਹਾਨੂੰ ਪਿਆਰ ਪਾਉਣਾ ਹੀ ਪੈਣਾ ਹੈ, ਜਿਹ 'ਚੋਂ ਪਹਿਲੇ ਨੰਬਰ ਤੇ ਹੈਗੀ ਪੇਨ, ਠੀਕ ਹੈ, ਇੰਜਰੀ ਹੋਣੀ ਹੋਣੀ ਹੈ ਤੇ ਸਟ੍ਰੈਸ ਤੁਹਾਡੇ ਬਾਡੀ ਤੇ ਰਹਿਣਾ ਹੀ ਰਹਿਣਾ। ਸੋ ਮੈਂ ਦੇਖਿਆ ਆ, ਬੜੇ ਦੋਸਤ ਹੁੰਦੇ, ਹੁਣ ਮੈਂ ਵੀ, ਮੈਨੂੰ ਵੀ ਸ਼ੋਲਡਰ ਇੰਜਰੀ ਹੈਗੀ ਆ, ਪੇਨ ਆ, ਰੋਜ਼ ਹੁੰਦੀ ਹੈ। ਜਦੋਂ ਵੀ ਮੈਂ ਵਰਕਆਊਟ ਕਰਨਾ, ਮੈਨੂੰ ਪਤਾ ਯਾਰ ਇਹ ਲੱਗਣੀ ਆ, ਮੈਂ ਉਹਨਾਂ ਨਾਲ ਜੀਣਾ ਸਿੱਖ ਲਿਆ ਹੈ ਹਨਾ। ਸੋ ਜਦੋਂ ਮੈਂ ਬੜਾ ਕੰਫਰਟੇਬਲੀ ਹੈ ਤੇ ਫਿਰ ਮੈਂ ਇੱਕ ਵੀਡੀਓ ਦੇਖਦਾ ਹੈਗਾ, ਉਹ 'ਚ ਦੱਸਦੇ ਕਿ ਤੁਹਾਡੇ ਵੀ ਇਹ ਪੇਨ ਹੋ ਰਹੀ ਹੈ। ਹਾਂ ਹਾਂ, ਹੋ ਰਹੀ ਹੋ ਰਹੀ ਹੈ। ਤੂੰ ਮੈਨੂੰ ਦੱਸਣਾ ਕਿ ਇਹਦਾ ਆਹ ਸੋਲੂਸ਼ਨ ਆ, ਤੂੰ ਐਕਸਰਸਾਈਜ਼ ਗਲਤ ਕਰਦਾ ਪਿਆ ਸੀਗਾ। ਬਟ ਇਹ ਮੇਰੀ ਸਮਝ ਆ ਕਿ ਮੈਂ ਉਹਨੂੰ ਕਿੱਦਾਂ ਅਪਲਾਈ ਕਰਨਾ ਹੈ। ਐਦਾਂ ਹੀ ਮੈਂ ਬੜੀ ਐਕਸਰਸਾਈਜ਼, ਮੈਂ ਅੱਜ ਤੱਕ ਕਦੀ ਕਦੀ ਇੰਕਲਾਈਨ ਬੈਂਚ ਪ੍ਰੈਸ ਨਹੀਂ ਲਗਾਈ, ਮੈਨੂੰ ਡੰਬਲ ਸੂਟ ਕਰਦੇ ਆ and I love lifting dumbbells, ਮੈਨੂੰ ਉਹ ਪਸੰਦ ਆ। ਤੇ ਹੁਣ ਤੇ ਡਾਟਾ ਵੀ ਆ ਗਿਆ ਹੈ ਕਿ there are some percentage of persons ਜਿਹੜੇ ਬੇਸਮੈਂਟ ਦੇ ਵਿੱਚ ਬੈਂਚ ਪ੍ਰੈਸ ਕਰਦੇ ਆ, ਜਿਨ੍ਹਾਂ ਦੀ ਡੈਥ ਹੋ ਗਈ ਕਿਉਂਕਿ ਉਹ ਸਪੋਰਟ ਨਹੀਂ ਲੈ ਰਹੇ ਸੀਗੇ, ਕਿਉਂਕਿ ਮੈਨੂੰ ਲੱਗਦਾ ਕਿ ਉਹਦੇ 'ਚ ਮੈਨੂੰ ਸ਼ਾਇਦ ਸਪੋਰਟ ਦੀ ਲੋੜ ਪਏ and dumbbell I can like throw it out. ਇਹ ਮੇਰੀ ਮੈਂਟੈਲਿਟੀ ਹੈਗੀ, ਜਿੱਦਾਂ ਤੁਹਾਡੀ ਆਪਣੀ ਹੈਗੀ। ਬਟ ਉਹ ਜੈਨ ਜ਼ੀ ਨੂੰ ਨਹੀਂ ਪਤਾ ਕਿ ਜਿਹੜਾ ਬੰਦਾ ਮੈਨੂੰ ਦੇਖ ਰਿਹਾ ਆ, ਉਹਦੇ ਲਾਈਫ ਦੇ ਵਿੱਚ ਕੀ ਚੀਜ਼ਾਂ ਚੱਲਦੀਆਂ ਪਈਆਂ ਹੈਗੀਆਂ ਨੇ, ਮੈਂ ਆਪਣੀ ਲਾਈਫ ਦੇ ਵਿੱਚ ਕੀ ਚੀਜ਼ਾਂ ਚੱਲਦੀਆਂ, ਮੈਂ ਉਹਨੂੰ ਸਿਰਫ ਉਹਦੀ ਪੇਨ ਨੂੰ ਦਿਖਾ ਕੇ, ਉਹਨੂੰ ਇੰਪ੍ਰੈਸ ਕਰਕੇ, ਉਹਨੂੰ ਆਪਣੀ ਚੀਜ਼, ਆਪਣਾ ਆਈਡੀਆ, ਆਪਣਾ ਥਾਟ ਸੈੱਲ ਕਰ ਰਿਹਾ। ਇਹ ਸੋਚ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੋ ਤਿੰਨ ਚੀਜ਼ਾਂ ਨੇ। ਜਿਹੜੀ ਪਹਿਲੀ ਤਾਂ ਗੱਲ ਵੇ ਕਿ ਮੇਰੇ ਪੇਨ ਹੁੰਦੀ ਪਈ ਤਾਂ ਮੈਂ ਪੇਨ ਦੇ ਥਰੂ ਹੋ ਕੇ ਐਕਸਰਸਾਈਜ਼ ਕਰਨ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ। ਪਹਿਲੀ ਤਾਂ ਗੱਲ ਇਹ ਹੈ, ਮੈਂ ਕਦੀ ਵੀ ਪੇਨ ਦੇ ਥਰੂ ਹੋ ਕੇ ਕੋਈ ਵੀ ਐਕਸਰਸਾਈਜ਼, ਮੋਬਿਲਿਟੀ ਐਕਸਰਸਾਈਜ਼ ਹੈ, ਨਾਰਮਲ ਰੈਜ਼ਿਸਟੈਂਸ ਟ੍ਰੇਨਿੰਗ ਹੈ, ਦੌੜਨਾ ਭੱਜਣਾ, ਪੇਨ ਦੇ ਥਰੂ ਗੁਜ਼ਰ ਕੇ ਜੇਕਰ ਤੁਸੀਂ ਐਕਸਰਸਾਈਜ਼ ਕਰਦੇ ਪਏ ਹੋ, ਮੋਸਟ ਪ੍ਰੋਬੇਬਲੀ ਤੁਸੀਂ ਆਪਣਾ ਨੁਕਸਾਨ ਹੀ ਕਰਦੇ ਪਏ ਹੋ। ਜੇਕਰ ਅੱਜ ਤੁਹਾਡਾ ਕੰਮ ਚੱਲਦਾ ਪਿਆ, ਸ਼ੋਲਡਰ ਗਰਮ ਹੋ ਗਿਆ, ਚਲ ਠੀਕ ਹੈ, ਚੱਲ ਗਿਆ ਕੰਮ, ਇਹ ਕਿਤੇ ਨਾ ਕਿਤੇ ਤੁਹਾਨੂੰ ਜਾ ਕੇ ਫੜੇਗਾ ਹੀ ਫੜੇਗਾ। ਪਹਿਲੀ ਗੱਲ। ਸੈਕਿੰਡ ਗੱਲ ਇਹ ਕਿ ਇਹਦਾ ਫਿਰ ਸੋਲੂਸ਼ਨ ਕੀ ਹੈ? ਸੋਲੂਸ਼ਨ ਇਹ ਨਹੀਂ ਹੈਗਾ ਕਿ ਜੇਕਰ ਤੁਸੀਂ ਕੋਈ ਮੂਵਮੈਂਟ ਨਹੀਂ ਕਰ ਪਾ ਰਹੇ, ਫੋਰ ਐਗਜ਼ਾਮਪਲ ਮੈਂ ਤਾਂਹ ਨੂੰ ਨਹੀਂ ਕਰ ਪਾ ਰਿਹਾ ਆਪਣੀ ਬਾਂਹ, ਤਾਂ ਮੈਂ ਉਹਨੂੰ ਮੂਵਮੈਂਟ ਨੂੰ ਛੱਡ ਕੇ ਉਹਦਾ ਕੋਈ ਆਲਟਰਨੇਟ ਲੱਭਾਂ। ਫੋਰ the time being ਉਹ ਸੋਲੂਸ਼ਨ ਹੋ ਸਕਦਾ। ਜਿੱਦਾਂ ਲੱਕ ਦੇ ਵਿੱਚ ਸੱਟ ਲੱਗੀ ਹੋਏਗੀ, ਡਾਕਟਰ ਤੁਹਾਨੂੰ ਕਹਿਣਗੇ ਕਿ ਇੱਦਾਂ ਬੈਠਣਾ ਨਹੀਂ ਥੱਲੇ ਜਾਂ ਫਿਰ ਇੱਦਾਂ ਭਾਰੀ ਚੀਜ਼ ਨਹੀਂ ਚੱਕਣੀ ਜਾਂ ਬਾਲਟੀ ਨਹੀਂ ਚੱਕਣੀ। ਡਾਕਟਰ ਦਾ ਇਹ ਮਤਲਬ ਨਹੀਂ ਹੁੰਦਾ ਕਿ ਤੁਸੀਂ ਸਾਰੀ ਜ਼ਿੰਦਗੀ ਤੁਸੀਂ ਬਾਲਟੀ ਨਹੀਂ ਚੱਕਣੀ। ਫੋਰ the time being, ਕਿਉਂਕਿ ਤੁਹਾਡਾ ਇੱਕ ਵੀਕ ਲਿੰਕ ਬਹੁਤ ਜ਼ਿਆਦਾ ਐਕਸਪੋਜ਼ਡ ਹੈ, ਤੁਹਾਨੂੰ ਦਰਦ ਦੇ ਵਿੱਚ ਹੋ ਤੁਸੀਂ ਪਹਿਲਾਂ ਹੀ, ਤਾਂ ਤੁਸੀਂ ਫੋਰ the time being ਇਹ ਵਾਲੀ ਮੂਵਮੈਂਟ ਨਾ ਕਰੋ, ਉਹ ਸਮਝੇ ਜਾਂਦੀ ਹੈ। ਲੇਕਿਨ ਕੰਪਲੀਟਲੀ ਅਵੋਇਡ ਕਰਕੇ ਕੁਝ ਹੋਰ ਕਰੋ, ਇਹ ਗਲਤ ਅਪਰੋਚ ਹੈ। ਅਪਰੋਚ ਜੋ ਸਹੀ ਜੋ ਮੈਨੂੰ ਲੱਗਦੀ ਹੈ ਕਿ ਪ੍ਰੋਬਲਮ ਦੀ ਜੜ੍ਹ ਨੂੰ ਫੜੋ ਕਿ ਤੁਹਾਡੇ ਪਹਿਲਾਂ ਤਾਂ ਦੇਖਣਾ ਤਾਂ ਆਫ ਕੋਰਸ ਪਏਗਾ ਹੀ ਕਿ ਪ੍ਰੋਬਲਮ ਦੀ ਵਜ੍ਹਾ ਕੀ ਹੈ, ਵਜ੍ਹਾ ਨੂੰ ਤੋਂ ਬਾਅਦ ਸੋਲੂਸ਼ਨ ਦੇ ਵੱਲ ਜਾਓ ਤਾਂ ਕਿ ਤੁਹਾਨੂੰ ਉਹ ਮੂਵਮੈਂਟ ਕਰਨ ਦੇ ਵਿੱਚ ਬਾਅਦ ਵਿੱਚ ਦਰਦ ਨਾ ਹੋਵੇ। ਤੁਸੀਂ ਮੋਢੇ ਦਰਦ ਦੀ ਗੱਲ ਕਰਦੇ ਹੋ, ਇਹ ਮੁੰਡਾ ਮੇਰਾ ਜਿਹੜਾ ਇੱਥੇ ਨਾਲ ਲੱਗਾ ਹੈ, ਵੀਡੀਓ ਸ਼ੂਟ ਕਰਦਾ ਪਿਆ, ਬੈਰੀ ਸਾਹਿਬ, ਤੁਹਾਨੂੰ ਮੋਢੇ ਦੇ ਵਿੱਚ ਦਰਦ ਸੀ, ਇਹਨਾਂ ਨੂੰ ਡਰ ਲੱਗਦਾ ਹੈ ਕਿ ਮੈਂ ਉਹ ਨਹੀਂ ਕਰ ਸਕਦਾ।
Bench press.
Bench press, ਉਹੀ ਪ੍ਰੈਸ ਵਾਲੀ ਮੂਵਮੈਂਟ ਨਹੀਂ ਕਹਿੰਦਾ ਮੈਂ ਕਰ ਸਕਦਾ। ਤੁਸੀਂ ਇੱਕ ਸੈੱਟ, ਮੈਂ ਤੁਹਾਨੂੰ ਕਿਹਾ ਸੀ ਇੱਕ ਕਿ ਦੋ ਸੈੱਟ ਲਾਏ ਸੀ, ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹ ਤੋਂ ਬਾਅਦ ਲੱਗਣੇ ਸ਼ੁਰੂ ਹੋ ਗਏ ਸੀ, ਦਰਦ ਹੋਈ ਸੀ ਉਸ ਤੋਂ ਬਾਅਦ?
ਇਹਦਾ ਮਤਲਬ ਕਿ ਉਹ ਸਾਡਾ ਸੋਲਿਊਸ਼ਨ ਸੀ। ਸੋ ਕਹਿਣ ਦਾ ਮਤਲਬ ਮੋਬਿਲਿਟੀ ਐਕਸਰਸਾਈਜ਼ ਮੈਨੂੰ ਦੱਸਿਆ।
ਕੀ ਦੱਸਿਆ ਭਾਈ? ਉਹ ਜਿਹੜੀ ਉਹ ਤੁਸੀਂ ਡੰਡਾ ਫੜ ਕੇ ਕਰਦੇ?
ਹਾਂ, ਵਾਲ ਸਰਕਲ ਮੈਂ ਇਹਨੂੰ ਕਰਵਾ ਕੇ ਦੇਖਿਆ। ਪਹਿਲਾਂ ਤਾਂ ਦੇਖਣਾ ਪੈਂਦਾ ਕਿ ਮੋਬਿਲਿਟੀ ਹੈ ਵੀ ਹੈ ਪ੍ਰੋਬਲਮ ਜਾਂ ਮੋਬਿਲਿਟੀ ਦੀ ਜਾਂ ਪ੍ਰੋਬਲਮ ਨਹੀਂ ਹੈਗੀ। ਮੈਨੂੰ ਲੱਗਾ ਕਿ ਇਹਦੇ ਮੋਬਿਲਿਟੀ ਦੀ ਕਾਫੀ ਜ਼ਿਆਦਾ ਇਸ਼ੂ, ਕਿਉਂਕਿ ਸਾਰਾ ਦਿਨ ਇਦਾਂ ਬੈਠੇ ਰਹਿਣਾ, ਕੰਪਿਊਟਰ ਤੇ ਲੱਗੇ ਰਹਿਣਾ ਜਾਂ ਕਿਸੇ ਚੀਜ਼ਾਂ ਫੋਨ ਫੜ ਕੇ ਬੈਠੇ ਰਹਿਣਾ।
ਨਾ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਪ੍ਰੋਬਲਮ ਦੀ ਜੜ ਦਾ ਸੋਲਿਊਸ਼ਨ ਜ਼ਰੂਰੀ ਹੈ। ਜੇਕਰ ਉਹਨੂੰ ਜੜ ਨੂੰ ਤੁਸੀਂ ਹਟਾ, ਇਹ ਜਿਹੜੀਆਂ ਦੋ ਚੀਜ਼ਾਂ ਤੁਸੀਂ ਕਹੀਆਂ ਨਾ, ਤਾਂ ਜਾਂ ਤਾਂ ਮੈਂ ਪੇਨ ਦੇ ਥਰੂ ਐਕਸਰਸਾਈਜ਼ ਕਰਦਾ ਰਵਾਂ ਜਾਂ ਫਿਰ ਮੈਂ ਮੂਵਮੈਂਟ ਛੱਡ ਕੇ ਕੁਝ ਹੋਰ ਸੋਚਾਂ। ਇਹ ਦੋਨੇ ਹੀ ਪੇਨ ਦੀ ਜੜ ਨੂੰ, ਵਜ੍ਹਾ ਨੂੰ ਐਡਰੈਸ ਨਹੀਂ ਕਰਦੀ, ਦੋਨੇ ਹੀ ਵਜ੍ਹਾ ਨੂੰ ਅਵੋਇਡ ਕਰਦੀਆਂ। ਸੋ ਅਵੋਇਡ ਕਰਕੇ ਜੇਕਰ ਕਿਸੇ ਦਾ ਕੰਮ ਚੱਲਦਾ ਹੈ, ਕਿੰਨੇ ਚਿਰ ਚੱਲਦਾ ਹੈ, ਇਹ ਤਾਂ
ਹੁਣ ਮੈਂ ਭਾਜੀ ਬਿਲਕੁਲ ਵੀ ਬੈਂਚ, ਮੈਂ ਰੋਡ ਯੂਜ਼ ਹੀ ਨਹੀਂ ਕਰਦਾ। ਮੈਂ ਆਪਣੇ ਜਿੰਨਾ ਵੀ ਮੇਰੀ ਵਰਕਆਊਟ ਡਿਜ਼ਾਈਨ ਹੈਗਾ, ਉਹ 'ਚ ਬਿਲਕੁਲ ਬਾਰਬਲ ਯੂਜ਼ ਨਹੀਂ ਹੁੰਦੀ। ਓਵਰਹੈਡ ਪ੍ਰੈਸਸ ਜਿਹੜੀ ਆ ਮੈਂ ਕਰਦਾ ਟ੍ਰੇਨ। ਮੈਨੂੰ ਲੱਗਦਾ ਕਿ ਮੇਰੀ ਸ਼ੋਲਡਰ ਜਿਹੜੀ ਇੰਜਰੀ ਉਹ ਇੱਥੇ ਆ, ਇੱਥੇ ਮੈਨੂੰ ਪੇਨ ਜ਼ਿਆਦਾ ਫੀਲ ਹੁੰਦੀ ਆ, ਇੱਥੇ ਆਮ ਫੀਲਿੰਗ ਵੈਰੀ ਗੁੱਡ, ਠੀਕ ਆ। ਮੈਂ ਜੈਫ ਕੈਫਲੀਅਰ ਐਥਲੀਨ ਐਕਸ ਜਿਹੜਾ ਹੈਗਾ ਆ, ਉਹਨੇ ਮੈਨੂੰ ਦੱਸਿਆ, ਮੈਨੂੰ ਇੱਦਾਂ ਹੀ ਲੱਗਦਾ ਕਿ ਉਹਨੇ ਮੇਰੇ ਨਾਲ ਗੱਲ ਕੀਤੀ, ਉਹਨੇ ਰੋਟੇਸ਼ਨ ਐਕਸਰਸਾਈਜ਼ ਦੱਸੀਆਂ ਰੈਜ਼ਿਸਟੈਂਸ ਬੈਂਡ ਦੇ ਨਾਲ। ਮੈਂ ਹਰ ਇੱਕ ਵਰਕਆਊਟ ਤੋਂ ਪਹਿਲਾਂ ਉਹ ਪਰਫਾਰਮ ਕਰਦਾ ਹਾਂ ਆਪਣੇ ਮੋਢੇ ਦੇ ਨਾਲ and I feel so good. ਮੈਨੂੰ ਇੰਨਾ ਰਿਲੈਕਸ ਫੀਲ ਕਰਦਾ ਉਸ ਚੀਜ਼ ਤੋਂ ਬਾਅਦ, ਐਂਡ ਉਸ ਚੀਜ਼ ਤੋਂ ਬਾਅਦ ਮੈਂ ਹਰ ਇੱਕ ਮੂਵਮੈਂਟ ਨੂੰ ਕਰ ਪਾਉਂਦਾ। ਬਟ ਜੇ ਕੋਈ ਮੇਰੇ ਨਾਲ ਗੱਲ ਕਰਦਾ ਹੈਗਾ ਕਿ ਕੀ ਮੈਂ ਇਹ ਲਗਾਵਾਂ, ਮੈਂ ਆਈ ਨੈਵਰ ਸੇ ਹਿਮ ਕਿ ਨਹੀਂ, ਤੇਰਾ ਇਹ ਕਦੀ ਨਹੀਂ ਹੈਗਾ, ਕਿਉਂਕਿ ਉਹ ਮੇਰੀ ਲਿਮਿਟੇਸ਼ਨ ਆ, ਮੈਂ ਆਪਣੀ ਇਨਸਿਕਿਉਰਿਟੀਜ਼ ਉਹ 'ਚ ਕਿਉਂ ਪਾਵਾਂਗਾ, ਹਨਾ? ਐਗਜ਼ਾਮਪਲ, ਤੁਹਾਨੂੰ ਡਿਸਕ ਬਲਜ ਆ, ਤੁਸੀਂ ਕਹੋ ਕਿ ਡੈਡਲਿਫਟ ਲਾਉਣੀ ਨਹੀਂ ਹੈਗੀ, ਖਰਾਬ ਆ।
ਸਾਰਾ ਵਾਸਤੇ
ਸੋ ਉਹ ਚੀਜ਼ ਜਿਹੜੀ ਹੈ ਬਹੁਤ ਗਲਤ ਮੈਸੇਜ ਆਏਗਾ, ਕਿਉਂਕਿ ਉਹ ਤੋਂ ਬੈਸਟ ਐਕਸਰਸਾਈਜ਼ ਕੋਈ ਹੋ ਹੀ ਨਹੀਂ ਸਕਦੀ ਹੈ ਤੁਹਾਡੇ ਪੂਰੀ ਬਾਡੀ ਦੀ ਮੂਵਮੈਂਟਸ ਵਾਸਤੇ। I want to improve my shoulders ਭਾਜੀ। Anything else you can add? ਜੋ ਮੈਂ ਕਰ ਰਿਹਾ ਉਹ ਤੋਂ ਇਲਾਵਾ ਕੁਝ ਹੋਰ ਐਡ ਕਰ?
ਸਟੇਬਿਲਿਟੀ ਇੰਪਰੂਵ ਕਰੋ ਆਪਣੀ, ਸਟੇਬਿਲਿਟੀ ਇੰਪਰੂਵ ਕਰੋ, mobility.
I am gonna do that.
ਹਾਂ, ਸਟੇਬਿਲਿਟੀ, ਤੁਸੀਂ ਸਟੇਬਿਲਿਟੀ ਵਾਲੀ ਐਕਸਰਸਾਈਜ਼ ਮੈਂ ਤੁਹਾਨੂੰ ਦੋ ਕੁ ਦੱਸਾਂਗਾ, ਤੁਸੀਂ ਉਹ ਕਰੋ, ਮੋਬਿਲਿਟੀ ਵਾਲੀ ਵੀ।
ਸਾਰਿਆਂ ਨੂੰ ਦੱਸ ਦਿਓ।
ਸਾਰਿਆਂ ਨੂੰ ਦੱਸਦਾ? ਅੱਛਾ। ਨਹੀਂ, ਵਾਲ ਸਰਕਲ ਪਹਿਲਾਂ ਤਾਂ ਅਸੈਸਮੈਂਟ ਦੀ ਜ਼ਰੂਰਤ ਹੈ ਤੁਹਾਨੂੰ। ਮੈਂ ਦੇਖਿਆ ਨਹੀਂ ਹੈਗਾ ਕਿ ਤੁਹਾਡੇ ਮੋਬਿਲਿਟੀ ਦਾ ਕਿੰਨਾ ਕੁ ਇਸ਼ੂ ਹੈ। ਜਿਹੜੀ ਮੋਬਿਲਿਟੀ ਐਕਸਰਸਾਈਜ਼ ਹੁੰਦੀ ਹੈ, ਉਹਦੀ ਬਿਊਟੀ ਇਹ ਹੈ ਕਿ ਨਾ ਸਿਰਫ ਉਹ ਇੱਕ ਐਕਸਰਸਾਈਜ਼ ਹੈ, ਬਲਕਿ ਤੁਹਾਨੂੰ ਦੱਸ ਵੀ ਦਿੰਦੀ ਹੈ ਕਿ ਤੁਹਾਡੀ ਲਿਮਿਟੇਸ਼ਨ ਕਿੱਥੇ ਕੁ ਹੈ ਜਾਂ ਨਹੀਂ ਹੈ। ਪਹਿਲੀ ਤਾਂ ਗੱਲ ਇਹ ਹੈ। ਦੂਸਰੀ ਗੱਲ ਇਹ ਕਿ ਜਦੋਂ ਜਿੱਦਾਂ ਅਸੀਂ ਉਹਦੇ ਵਿੱਚ ਇੰਪਰੂਵਮੈਂਟ ਕਰਾਂਗੇ, ਤੁਹਾਨੂੰ ਆਪਣੇ ਸ਼ੋਲਡਰ ਦੇ ਵਿੱਚ ਸਟੇਬਿਲਿਟੀ ਇੰਪਰੂਵ ਹੋਏਗੀ। ਜਿਹੜੇ ਮੈਂ ਨੇ ਸਪੋਰਟ ਦੇਣ ਵਾਲੇ ਮਸਲਸ ਨੇ, ਉਹ ਤੁਸੀਂ ਕਹਿੰਦੇ ਹੋ ਨਾ ਕਿ ਮੈਂ ਉਹ ਕਰਦਾ ਵਾਂ, ਜੈਫ ਕੈਵਲੀਅਰ ਨੇ ਮੈਨੂੰ ਕਿਹਾ ਕਿ ਬੈਂਡ ਦੇ ਨਾਲ ਉਹ ਕਰੋ, ਉਹ ਕੁਝ ਵੀ ਨਹੀਂ ਹੈਗਾ। ਤੁਹਾਡੇ ਜਿਹੜੇ ਸਪੋਰਟ ਕਰਨ ਵਾਲੇ ਮਸਲ ਨੇ, ਉਹ ਉਸ ਟਾਈਮ ਐਕਟਿਵ ਹੋ ਕੇ ਬਸ ਇੰਗੇਜ ਨੇ ਉਸ ਟਾਈਮ। ਪ੍ਰੋਬਲਮ ਸਿਰਫ ਔਰ ਸਿਰਫ ਇੰਨੀ ਕੁ ਹੈ, ਕੁਝ ਮਸਲਸ ਹੁੰਦੇ ਨੇ ਜਿਨ੍ਹਾਂ ਦੇ ਨਾਲ ਸਾਡੇ ਬ੍ਰੇਨ ਦਾ ਕਨੈਕਸ਼ਨ ਉਨਾ ਵਧੀਆ ਨਹੀਂ ਹੈ। ਮੈਂ ਐਦਾਂ ਕਰਦਾ ਪਿਆ ਵਾਂ, ਇਹਦੇ ਵਿੱਚ 6 ਤਰ੍ਹਾਂ ਦੇ, 7 ਤਰ੍ਹਾਂ ਦੇ ਮਸਲਸ ਉਸ ਮੂਵਮੈਂਟ ਨੂੰ ਪੋਸੀਬਲ ਕਰਦੇ ਪਏ ਨੇ। ਕੁਝ ਮਸਲ ਨੇ ਜਿਹੜੇ ਕਿ ਪ੍ਰਾਇਮਰੀ ਮੂਵਰ ਨੇ, ਕੁਝ ਮਸਲ ਨੇ ਜੋ ਕਿ ਹੈਲਪ ਕਰਦੇ ਪਏ ਨੇ, ਕੁਝ ਮਸਲਸ ਉਸ ਜੁਆਇੰਟ ਨੂੰ ਸਟੇਬਲ ਰੱਖਣ ਦੀ ਕੋਸ਼ਿਸ਼ ਕਰਦੇ ਪਏ ਨੇ। ਇਮੇਜਿਨ ਕਰੋ ਕਿ ਜਿਹੜੇ ਸਟੇਬਲ ਰੱਖਣ ਵਾਲੇ ਮਸਲ ਨੇ, ਉਹ ਉਨੇ ਵਧੀਆ ਤਰੀਕੇ ਨਾਲ ਦਿਮਾਗ ਦੇ ਨਾਲ ਉਹਨਾਂ ਦਾ ਕਨੈਕਸ਼ਨ ਨਹੀਂ ਹੈਗਾ। ਤੁਸੀਂ ਸਿਰਫ ਕੀ ਕੀਤਾ ਉਹਦੇ ਨਾਲ, ਵਾਰਮ ਅਪ ਜਿਹਨੂੰ ਤੁਸੀਂ ਕਹਿੰਦੇ ਪਏ ਹੋ, ਤੁਸੀਂ ਉਹ ਕਨੈਕਸ਼ਨ ਬਣਾਇਆ ਆਪਣੇ ਬ੍ਰੇਨ ਦੇ ਨਾਲ ਉਹਨਾਂ ਮਸਲਸ ਦਾ, ਸਿਰਫ ਇੰਨਾ। ਹੁਣ ਤੁਸੀਂ ਉਹਦੇ ਕੋਈ ਇੰਜੈਕਸ਼ਨ ਤੇ ਲਾਇਆ ਨਹੀਂ ਕਿ ਤੁਹਾਨੂੰ ਪੇਨ ਤੁਹਾਡੀ ਚਲੇਗੀ ਨਾ। ਸੋ ਹੋਇਆ ਕੀ ਕਿ ਉਹ ਮਸਲਸ ਆਪਣਾ ਕੰਮ ਬੈਟਰ ਕਰਦੇ ਪਏ ਨੇ, ਤੁਹਾਡਾ ਜੁਆਇੰਟ ਜਿਹੜਾ ਸਿਕਿਉਰ ਫੀਲ ਕਰਦਾ ਵੀ ਤੁਸੀਂ ਪੇਨ ਫ੍ਰੀ ਹੋ ਕੇ ਐਕਸਰਸਾਈਜ਼ ਕਰਦੇ ਪਏ ਹੋ। ਸਿਰਫ ਇੰਨਾ ਕੁ ਹੈ। ਸੋ।